ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਖਤਰਾ LSI ਕੇ YouTube channel ਤੇ, ਜਿੱਥੇ ਤੁਸੀਂ ਬਹੁਤ ਕੁਝ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਸਿੱਖ ਸਕਦੇ ਹੋ। ਅੱਜ ਅਸੀਂ ਤੁਹਾਨੂੰ ਦੱਸਾਂਗੇ ਨਿਸ਼ਾਨਦੇਹੀ ਬਾਰੇ। ਵੈਸੇ ਅਸੀਂ ਨਿਸ਼ਾਨਦੇਹੀ ਤੇ ਪਹਿਲਾਂ ਵੀ ਦੋ ਵੀਡੀਓ ਪਾ ਚੁੱਕੇ ਹਾਂ, ਉਹ ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ 'ਤੇ ਜਾ ਕੇ ਦੇਖ ਸਕਦੇ ਹੋ। ਅੱਜ ਦਾ ਮੁੱਖ ਸਵਾਲ ਹੈ ਕਿ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਨਿਸ਼ਾਨਦੇਹੀ ਕੀ ਹੈ, ਤਾਂ ਤੁਸੀਂ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਵੀ ਦੇਖ ਸਕਦੇ ਹੋ। ਨਹੀਂ, ਅਸੀਂ ਪਲੇਲਿਸਟ ਬਣਾਈ, ਉੱਥੇ ਸਾਰੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ ਨਿਸ਼ਾਨਦੇਹੀ ਵਾਲੀਆਂ। ਨਿਸ਼ਾਨਦੇਹੀ ਕੀ ਬਿਨਾਂ ਤਕਸੀਮ ਤੋਂ ਸਾਂਝੀ ਖੇਵਟ ਦੀ ਨਿਸ਼ਾਨਦੇਹੀ ਕਰਵਾਈ ਜਾ ਸਕਦੀ ਹੈ? ਇਹ ਮੁੱਖ ਸਵਾਲ ਹੈ ਇਸ ਵੀਡੀਓ 'ਚ ਅੱਜ। ਤੇ ਅਸੀਂ ਨਿਸ਼ਾਨਦੇਹੀ ਵਾਲੀਆਂ ਪਹਿਲਾਂ ਵੀ ਕਈ ਵੀਡੀਓਜ਼ ਪਾਈਆਂ, ਉਹ ਤੁਸੀਂ ਨਿਸ਼ਾਨਦੇਹੀ ਨਾਮ ਦੀ ਪਲੇਲਿਸਟ ਵਿੱਚ ਦੇਖ ਸਕਦੇ ਹੋ ਚੈਨਲ ਤੇ ਜਾ ਕੇ। ਜੇਕਰ ਖੇਵਟ ਸਾਂਝੀ ਹੋਵੇ ਤਾਂ ਨਿਸ਼ਾਨਦੇਹੀ ਦੀ ਦਰਖਾਸਤ ਹੈ ਜਿਹੜੀ ਉਹ ਸਾਰੇ ਮਾਲਕਾਂ ਵੱਲੋਂ ਦਿੱਤੀ ਜਾਵੇ। ਜੇਕਰ ਮੰਨ ਲਓ ਪੰਜ ਮਾਲਕ, ਇੱਕ ਸਾਂਝਾ ਖਾਤਾ ਉਹਨਾਂ ਦਾ, ਪੰਜ ਭਰਾ ਲਾ ਲਓ ਜਾਂ ਸਾਂਝਾ ਖਾਤਾ ਉਹਨਾਂ ਦਾ, ਉਹ ਪੰਜੇ ਮਾਲਕ ਜੇ ਦਰਖਾਸਤ ਦੇਣਗੇ ਫਿਰ ਨਿਸ਼ਾਨਦੇਹੀ ਹੋਊਗੀ। ਜੇਕਰ ਖੇਵਟ ਸਾਂਝੀ ਹੋਵੇ ਤਾਂ ਸਾਰੇ ਦਰਖਾਸਤ ਦੇਣਗੇ, ਪਰ ਜੇ ਧਿਰਾਂ ਦਾ ਆਪਸ ਵਿੱਚ ਹੀ ਰਕਬਾ ਘੱਟ ਵੱਧ ਹੋਣ ਸੰਬੰਧੀ ਝਗੜਾ ਹੋਵੇ, ਵੀ ਮੰਨ ਲਓ ਜਿਹੜੀ ਇੱਕ ਸਾਂਝੀ ਖੇਵਟ ਹੈ, ਇੱਕ ਕਹੇ ਕਿ ਮੇਰੇ ਕੋਲ ਘੱਟ ਆ ਰਕਬਾ, ਜਾਂ ਕੋਈ ਸਾਰੇ ਮਾਲਕ ਹੀ ਕਹਿੰਦੇ ਹੋਣ ਕਿ ਨਹੀਂ ਭਾਈ ਮੇਰੇ ਕੋਲ ਰਕਬਾ ਘੱਟ ਹੈ, ਤੁਹਾਡੇ ਕੋਲ ਵੱਧ ਹੈ, ਇਸ ਤਰ੍ਹਾਂ ਦਾ ਝਗੜਾ ਹੋਵੇ ਜੀ, ਤਾਂ ਪਹਿਲਾਂ ਜਿਹੜੀ ਸਾਂਝੀ ਖੇਵਟ ਦੀ ਤਕਸੀਮ ਹੋਊਗੀ। ਜੇ ਉਹਨਾਂ ਦਾ ਆਪਸ 'ਚ ਝਗੜਾ, ਨਿਸ਼ਾਨਦੇਹੀ ਉਹ ਨਹੀਂ ਹੋਊਗੀ ਕਾਨੂੰਨ ਦੇ ਹਿਸਾਬ ਨਾਲ। ਪਹਿਲਾਂ ਜਿਹੜੀ ਤਕਸੀਮ ਹੋਊਗੀ, ਤਕਸੀਮ ਤੋਂ ਬਾਅਦ ਹੀ ਮਾਲਕ ਆਪਣੇ ਰਕਬੇ ਦੀ ਨਿਸ਼ਾਨਦੇਹੀ ਕਰਵਾ ਸਕਦਾ। ਉਸ ਤੋਂ ਬਾਅਦ ਉਹਦਾ ਖਾਤਾ ਅੱਡ ਹੋ ਜੂ, ਉਹਨੂੰ ਖੇਵਟ ਨੰਬਰ ਅਲੱਗ ਤੋਂ ਮਿਲ ਜੂ, ਅਤੇ ਜਿਹੜੀ ਇਹ ਅਲੱਗ ਤੋਂ ਉਹਨੂੰ ਜਦੋਂ ਖੇਵਟ ਨੰਬਰ ਮਿਲ ਗਈ, ਉਸ ਤੋਂ ਬਾਅਦ ਉਹ ਤਕਸੀਮ ਨਿਸ਼ਾਨਦੇਹੀ ਕਰਵਾ ਸਕਦਾ ਤਕਸੀਮ ਤੋਂ ਬਾਅਦ ਮਾਲਕ ਆਪਣੇ ਖੇਤ ਦੀ। ਤਾਂ ਇਹ ਸੀ ਆਪਣੀ ਨਿਸ਼ਾਨਦੇਹੀ ਵਾਲੀ ਵੀਡੀਓ। ਹੋਰ ਵੀ ਵੀਡੀਓਜ਼ ਨੇ ਚੈਨਲ ਤੇ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਨਿਸ਼ਾਨਦੇਹੀ ਵਾਲੀਆਂ ਅਸੀਂ 4-5 ਵੀਡੀਓਜ਼ ਹੋਰ ਵੀ ਪਾਵਾਂਗੇ ਵਧੀਆ ਡਿਟੇਲ 'ਚ। ਇਹ ਆਪਣੀ ਤੀਜੀ ਵੀਡੀਓ ਸੀ। ਸ਼ੇਅਰ ਜ਼ਰੂਰ ਕਰੋ ਇਹਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ WhatsApp, Facebook ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਜ਼ਰੂਰ ਦੱਬੋ। ਹੋਰ ਵੀ ਸਾਡੀਆਂ ਫਰਦ ਵਾਲੀਆਂ ਵੀਡੀਓ ਤੁਸੀਂ ਪਲੇਲਿਸਟ 'ਤੇ ਜਾ ਕੇ ਦੇਖ ਸਕਦੇ ਹੋ। ਚੈਨਲ ਖੋਲ੍ਹ ਲਓਗੇ ਜਦੋਂ ਤੁਸੀਂ, ਪਹਿਲਾਂ ਆਊਗਾ ਹੋਮ, ਫਿਰ ਵੀਡੀਓਜ਼, ਫਿਰ ਪਲੇਲਿਸਟ, ਉੱਥੇ 10-15 ਪਲੇਲਿਸਟ ਬਣੀਆਂ ਅਲੱਗ-ਅਲੱਗ ਟੌਪਿਕ ਦੇ ਹਿਸਾਬ ਨਾਲ। ਵੀਡੀਓ ਪੂਰੀ ਦੇਖਣ ਲਈ ਧੰਨਵਾਦ।